ਲਓ ਵੀ ਮਿੱਤਰੋ, ਆਪਾਂ ਚੱਲੇ ਆਂ ਘੁੰਮਣ ਘੁਮਾਉਣ ਤੇ ਸਾਡੇ ਸਾਹਿਬ ਦੀ ਫੋਰਮੈਨ ਦੀ ਪੱਗ ਦੱਸੋ ਕਿਵੇਂ ਦੀ ਲੱਗਣ ਡਈ ਤੁਹਾਨੂੰ?
ਥਾਰ ਤੇ।
ਸੋਹਣਾ ਲੱਗਦਾ। ਤੇ ਇੱਧਰ ਮੁੰਡਾ ਤੇ ਤੁਹਾਨੂੰ ਪਤਾ ਫਿਰ ਸੋਹਣਾ ਹੀ ਆ। ਆਪਦੀ ਸਿਫਤ ਆਪੇ ਕਰੀ ਜਾਂਦਾ। ਰੁਕ ਜਾ ਆਟੋ। ਤੇ ਬਾਕੀ ਆਪਾਂ ਵਲੌਗ ਕਰਾਂਗੇ ਕੰਟੀਨਿਊ ਕਿ ਆਪਾਂ ਕਿੱਥੇ ਚੱਲੇ ਆਂ। ਤੁਸੀਂ ਰਹੋ ਆਪਣੇ ਨਾਲ ਜੁੜੇ। ਤੇ ਹੁਣ ਆਪਾਂ ਚੱਲਦੇ ਆਂ ਸਿੱਧੇ ਸਿੱਧੇ। ਦੱਸਣਾ ਕੁਛ, ਕਿੱਥੇ ਚੱਲੇ?
ਸਿੱਧੇ ਸਿੱਧੇ।
ਪੱਗ ਦੱਸਦੀ ਆਪਾਂ ਕਿੱਥੇ ਚੱਲੇ?
ਸਿੱਧੇ ਸਿੱਧੇ।
ਨਹੀਂ, ਆਪਣੀ ਪੱਗ ਦੱਸਦੀ ਆਪਾਂ ਕਿੱਥੇ ਚੱਲੇ ਆਂ?
ਸਿੱਧੇ ਸਿੱਧੇ ਚੱਲੇ, ਸਿੱਧੇ ਸਿੱਧੇ।
सीधे सीधे चलते रहने का ਕੰਟੀਨਿਊ ਰੇ ਬਾਬਾ। ਉੱਥੇ ਜਾ ਕੇ ਆਪਾਂ ਨੂੰ ਪਤਾ ਨਹੀਂ ਲੱਗਣਾ, ਲੋਕੇਸ਼ਨ ਸੈਂਡ ਕਰਾਉਣੀ ਪੈਣੀ।
ਉਹਨਾਂ ਦੇ ਕੋਲ।
ਹਾਂ, ਲਾਗੇ ਜੇ ਜਾ ਕੇ, ਇੱਥੋਂ ਨਹੀਂ ਪਤਾ ਆਪਾਂ ਨੂੰ। You know, ਇਹ ਬੰਬੇ ਦੀਆਂ ਸੜਕਾਂ, ਬੁੱਗ ਦਾ ਝੋਟਾ। ਮਿਲਦੇ ਹਾਂ ਤੁਹਾਨੂੰ ਅੱਗੇ, ਜੁੜੇ ਰਹੋ ਆਪਣੇ ਨਾਲ।
ਘੁੰਮਣ ਘੁਮਾਉਣ।
ਮਿੱਤਰੋ, ਆਪਾਂ ਪਹੁੰਚ ਗਏ ਏਜੰਸੀ। ਏਜੰਸੀ ਪਹੁੰਚ ਗਏ ਆਪਾਂ, ਏਜੰਸੀ। ਗੱਡੀ ਲੱਗੇ ਖਰੀਦਣ।
ਬਹੁਤ ਲੇਟ ਹੋ ਗਏ।
ਬਹੁਤ ਲੇਟ ਹੋ ਗਏ, ਦੇਖੋ। ਸਰਦਾਰ ਸਾਹਿਬ, ਆਪਾਂ ਪੀਤੀ ਬਸ ਚਾਹ ਤੇ ਸਮੋਸਾ। ਲੋ ਵੀ ਮਿੱਤਰੋ, ਕਹਿੰਦੇ ਅੱਜ ਆਪਾਂ ਘੁੰਮਣ ਲੱਗੇ ਆਂ ਬੰਬੇ ਦੀਆਂ ਲੋਕਲ ਟ੍ਰੇਨਾਂ ਤੇ। ਸਰਦਾਰ ਸਾਹਿਬ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਪਹਿਲੀ ਵਾਰ?
ਪਹਿਲੀ ਵਾਰ।
ਮੈਂ ਵੀ ਪਹਿਲੀ ਵਾਰ।
ਸੋਨੇ ਦੀ ਆਵਾਜ਼ ਹੀ ਨਹੀਂ ਸੁਣਦੀ ਨਹੀਂ ਉੱਤੇ।
ਸੁਣੂਗੀ, ਸੁਣੂਗੀ। ਅਜੇ ਟ੍ਰੇਨ ਨਹੀਂ ਆਈ ਮਿੱਤਰੋ, ਬਹੁਤ ਦੂਰ ਹੈਗੀ ਟ੍ਰੇਨ। ਦੇਖਦੇ ਆਂ ਅੱਜ ਕੀ ਮਾਹੌਲ ਚੱਲ ਬਣਦਾ। ਭੀੜ ਬਹੁਤ ਪਈ ਹੋਈ।
ਕਿੱਦਾਂ ਕਿੱਦਾਂ?
ਮਿੱਤਰੋ, ਕਹਿੰਦੇ ਆ ਗਈ ਐ, ਕਹਿੰਦੇ ਟ੍ਰੇਨ ਗੱਭਰੂ ਆ ਗਈ ਐ, ਆ ਗਈ ਐ। ਇੱਥੇ ਜਾਣਾ ਅਸੀਂ, CSMT ਤੇ ਜਾਣਾ ਐ ਮਿੱਤਰੋ। ਬਹੁਤ ਭਰੀ ਹੋਈ ਐ ਟ੍ਰੇਨ, ਵਾਹਵਾ ਹੀ ਭਰੀ ਹੋਈ ਐ। ਦੇਖਦੇ ਆਂ। ਟ੍ਰੇਨ ਵਾਹਵਾ ਭਰਨੀ ਐ ਜੇ, ਵਾਹਵਾ ਭਰੀ ਹੋਈ ਐ ਤੇ ਵਾਹਵਾ ਭਰਨੀ ਐ। ਬਹੁਤ ਉੱਤਰ ਜਾਣੀ ਇੱਥੇ। ਕੋਈ ਫੋਨ ਨਾ ਖੋਹ ਕੇ ਲੈ ਜੇ। ਹੈਂ? Excuse me. ਲੋ ਵੀ ਮਿੱਤਰੋ, ਇਹ ਆ ਗਈ ਬੰਬੇ ਦੀ, ਇਹ ਆ ਗਈ ਬੰਬੇ ਦੀ ਲੋਕਲ ਟ੍ਰੇਨ। ਬਹੁਤ ਭੀੜ, ਬਹੁਤ ਭੀੜ। ਆਓ ਆਓ ਸਰਦਾਰ ਸਾਹਿਬ ਜੀ। ਵਾਓ, ਭੀੜ ਹੀ ਭੀੜ, ਭੀੜ ਹੀ ਭੀੜ। ਚੜ੍ਹ ਗਏ ਆਪਾਂ ਟ੍ਰੇਨ, ਬਹੁਤ ਭੀੜ ਹੈਗੀ।
ਹੋਰ ਕੀ।
ਹੋਰ ਕੀ।
ਸਾਡੇ ਕੋਲ ਗੱਡੀ ਨਹੀਂ ਨਾ ਹੈਗੀ।
ਇੱਥੇ ਵੀ ਹੈਗੇ।
वालों ने आपके लिए मलम तैयार किया। इस मलम का नाम है doctor ortho king. Doctor ortho king, ये मलम किसी भी मेडिकल में आपको मिलेगा, लेकिन कोई भी मेडिकल वाला कीमत लेगा 120 रुपया साहब। यहाँ पर 120 रुपया न लेती हुई एक कंपनी प्रचार के लिए 70 रुपया डिस्काउंट देके आपको 50 रुपए प्राइस में मलम मिलेगा साहब। जिस भाई को देखना है, खरीदी करना है, अपनी जगह से आवाज देके आप
ਲੈਣਾ?
ਲੱਤ ਦਾ ਦਰਦ ਤਾਂ ਹੋ ਰਹੀ ਮਾੜੀ ਮਾੜੀ।
ਲੈਣਾ ਮਲਮ? ਟ੍ਰੇਨ 'ਚ ਸਫ਼ਰ ਹੋਣ ਦਿਆ।
ਮੈਂ ਕਹਿੰਦਾ ਮੈਂ ਫੜ ਕੇ ਉੱਤੇ ਜੀ ਇੱਥੇ ਟ੍ਰੇਨ 'ਤੇ ਬਹਿ ਕੇ ਆ ਜਾਂਗੇ।
ਲੋ ਵੀ ਮਿੱਤਰੋ, ਆਪਾਂ ਪਹੁੰਚ ਗਏ ਕਿੱਥੇ?
CSMT।
Bombay ਦੀਆਂ ਲੋਕਲ ਟ੍ਰੇਨਾਂ ਦਾ ਮੌਜਾਂ ਮਾਣਦੇ ਹੋਏ। ਇਹ ਟ੍ਰੇਨ ਤੁਰਨ ਲੱਗੀ, ਫਾਸਟ ਭੱਜਣ ਲੱਗੀ, ਇਹ ਜਾਂਦੀ ਹੋਈ ਮੁਲਕ ਬਹੁਤ ਜਾਂਦਿਆ ਗਾੜੀ। ਤੇ ਆਪਾਂ ਹੁਣ ਚੱਲੇ ਆਂ ਬੀਚ ਤੇ ਘੁੰਮਣ ਤੇ ਅੱਜ ਦਾ ਬਲੌਗ ਬਹੁਤ ਜ਼ਿਆਦਾ ਲੰਬਾ ਹੋ ਜਾਣਾ ਹੈ।
ਸਾਹਮਣੇ ਨਕਲੀ ਫੋਨ ਦਿਖਾਇਆ ਜਾ ਰਿਹਾ।
ਓ ਵਾਓ, ਇਹ ਬੰਦਾ ਬਹੁਤ ਸਹੀ ਹੈ। ਓਕੇ, thank you.
ਸਾਹਮਣੇ ਨਕਲੀ ਫੋਨ ਦਿਖਾਇਆ ਜਾ ਰਿਹਾ ਹੈ।
ਨਕਲੀ ਫੋਨ ਦਿਖਾ ਕੇ ਗੱਲ ਕੀਤੀ ਜਾ ਰਹੀ ਹੈ ਸਾਡੇ ਨਾਲ ਤੇ ਅਸੀਂ ਸੋਚਿਆ ਕਿ ਕਿਉਂ ਨਾ ਅਸੀਂ ਵੀ ਆਈਫੋਨ ਦਿਖਾਈ।
ਅਸੀਂ ਸੋਚਿਆ ਇਦਾਂ ਨਹੀਂ, ਅਸੀਂ ਸੋਚਿਆ ਅਸੀਂ ਵੀ ਦਿਖਾ ਲਈਏ, ਤਿੰਨ ਕੈਮਰੇ ਇਦਾਂ ਦੇ ਹੁੰਦੇ ਆ।
ਅਸੀਂ ਸੋਚਿਆ ਅਸੀਂ ਵੀ ਦਿਖਾ ਦਈਏ। ਹਾਂ, ਅਸੀਂ ਸੋਚਿਆ ਅਸੀਂ ਵੀ ਆਪਣਾ ਵਲੌਗ ਕੰਟੀਨਿਊ ਕਰ ਲਈਏ। ਤੇ ਇੱਥੋਂ ਜਿਹੜੀ ਹਰ ਟ੍ਰੇਨ ਆ ਉਹ ਤੁਰਦੀ ਆ। ਇੱਥੋਂ ਗਾੜੀ ਸਮੁੰਦਰ ਆ, ਇੱਥੋਂ ਗਾੜੀ ਸਮੁੰਦਰ ਆ ਜਾਂਦਾ, ਇਦਾਂ ਕਹੀਦਾ ਇਹ। ਇੱਥੋਂ ਅੱਗੇ ਟ੍ਰੇਨ ਨਹੀਂ ਜਾਂਦੀ। ਤੇ ਪੱਖੇ ਬਹੁਤ ਵੱਡੇ ਵੱਡੇ ਆ।
ਸਾਡੇ ਗੁਰਦੁਆਰੇ 'ਚ ਲੱਗੇ ਹੁੰਦੇ ਏਡੇ ਏਡੇ।
ਹਾਂ, ਸਟੇਸ਼ਨ ਬਹੁਤ ਵੱਡਾ ਏ ਤੇ ਇੱਥੋਂ ਆਪਾਂ ਅੱਗੇ ਚੱਲਦੇ ਆ। ਇੱਥੋਂ ਬੱਸਾਂ ਵੀ ਜਾਂਦੀਆਂ ਨੇ ਕਹਿੰਦੇ ਜੂ ਚੌਪਾਟੀ, ਜੂ ਬੀਚ। ਤੇ ਬਾਕੀ ਦਾ ਮਾਹੌਲ ਤੁਹਾਨੂੰ ਦਿਖਾਉਣੇ ਆਪਾਂ ਸਮੁੰਦਰ ਤੇ ਜਾ ਕੇ। ਜੁੜੇ ਰਹੋ ਤੁਸੀਂ ਆਪਣੇ ਨਾਲ। ਮਿੱਤਰੋ, ਬਹੁਤ ਸੋਹਣੀਆਂ ਇਮਾਰਤਾਂ ਤੇ ਬਹੁਤ ਸੋਹਣਾ ਦ੍ਰਿਸ਼ ਆਪਾਂ ਤੁਹਾਨੂੰ ਦਿਖਾਉਂਦੇ ਆ। ਤੇ ਗੱਲ ਇਦਾਂ ਵਾ ਵੀ ਬਹੁਤ ਸੋਹਣਾ ਸਿਸਟਮ ਆ। ਤੇ ਕੈਮਰੇ ਜੇ ਤੋਂ
ਬੜੇ ਕੁੱਤੇ ਵੇਲੇ ਟੰਗੇ ਆ ਇੱਥੇ, ਬੜੇ ਕੁੱਤੇ ਵੇਲੇ ਟੰਗੇ ਆ।
ਹੈਂ ਕੈਮਰਾ ਥੋੜਾ ਜਿਹਾ ਹੈਗਾ ਖਰਾਬ ਹੋ ਗਿਆ, ਥੋੜਾ ਜਿਹਾ ਇਹਦੇ ਚ ਘੱਟਾ ਪੈ ਗਿਆ ਵੀ ਸਹੀ ਕਰਾਉਣਾ ਪੈਣਾ, ਡਿਸਟਰਬ ਕਰ ਰਹਾ ਹੈ।
ਡਿਸਟਰਬ ਕਰ ਰਿਹਾ।
ਤੇ ਇੱਧਰ ਵੀ ਆ ਗਈ ਬਿਲਡਿੰਗ, ਬਹੁਤ ਸੋਹਣੀ, ਬਹੁਤ ਸੋਹਣੀ ਬਿਲਡਿੰਗ, ਬਹੁਤ ਬਹੁਤ ਸੋਹਣੀ ਬਿਲਡਿੰਗ।
ਇੱਧਰ ਵੀ ਆ, ਇੱਧਰ ਵੀ ਆ। ਉਹ ਲੋਕ ਉੱਥੇ ਖੜੇ ਹੋ ਕੇ ਫੋਟੋ ਕਰਦੇ ਪਏ।
ਚਲੋ ਚੱਲੀਏ ਆਪਾਂ ਜਿੱਥੇ ਕੰਮ ਆਏ ਹਾਂ, ਫਿਰ ਆਪਾਂ ਲੇਟ ਹੋ ਜਾਣਾ।
ਸੁਸੂ ਆ ਪਹਿਲਾਂ ਕੰਮ, ਪਹਿਲਾਂ ਸੁਸੂ ਆ ਕੰਮ ਜ਼ਰੂਰੀ।
ਹਾਂ, so very nice, so angry man, so cute.
ਉਹ ਯੰਗ ਮੈਨ, ਯੰਗ ਮੈਨ, ਨਿਹੰਗ ਮੈਨ।
ਜਿਓ ਜੰਗ ਮੈਨ, ਵਾਹ ਵਾਹ, ਨਿਹੰਗ ਮੈਨ। ਬਸ ਹੈ ਬਸ।
ਕਰੋ ਯਾਰ ਅੱਲਾ ਕਰੋ ਵੀ। ਮਿੱਤਰੋ, ਆਪਾਂ ਬਹਿ ਗਏ ਆ ਟੈਕਸੀ ਦੇ ਵਿੱਚ। ਆਪਾਂ ਸਮੁੰਦਰ ਕੈਂਸਲ ਕਰਤਾ ਤੇ ਹੁਣ ਚੱਲੇ ਆ India of Gate of India, India of Gate.
24 आला आता आणि मी ॲडमिटला जेव्हा लागली ना, तेव्हा मी लिटरली बाबांकडनं 10,000 रुपये घेतलेले की माझ्या महिन्याचे एक्सपेन्सेस काढायला एक.
ਕੀ ਬੋਲੀ ਜਾਂਦੀ ਹੈ ਬ్రో?
जेव्हा मला सॅलरी यायला चालू झाली तेव्हा मला सगळं नॉर्मलाईज झालं आणि ते 10,000.
ਪਹੁੰਚ ਗਏ ਹਾਂ ਸਮੁੰਦਰ ਦੇ ਕਿਨਾਰੇ ਤੇ। ਬੜੇ ਬੜੇ ਸ਼ਿਪ ਲੱਗੇ ਨੇ ਇੱਥੇ, ਚੈੱਕ ਕਰੋ ਤੁਸੀਂ।
ਜ਼ੂਮ ਕਰਕੇ ਦਿਖਾ ਜ਼ੂਮ।
MSC, zoom ਕਰਕੇ ਦਿਖਾਦੇ ਆ। ਤੇ ਇਹ ਹੈਗਾ ਵਾ ਗੇਟ ਆਫ ਇੰਡੀਆ।
ਆ ਹੈਗਾ ਪਿੱਛੇ ਤਾਜ ਹੋਟਲ।
ਇਹ ਹੈਗਾ ਤਾਜ ਹੋਟਲ, ਚੈੱਕ ਕਰੋ।
ਇਹ ਤਬਾਹੀ ਹੋ ਗਈ ਸੀ, ਫੇਰ ਦੁਬਾਰਾ ਬਣਾਤਾ।
ਦੁਬਾਰਾ ਬਣਾਇਆ ਫੇਰ।
ਉਹ ਮੈਡਮ ਦੇਖਦੇ ਅੰਦਰ ਸ਼ੀਸ਼ਿਆਂ ਵਿੱਚ।
ਕਿੱਧਰ ਦੀ? ਆਪਣੇ ਵੱਲ।
ਆਪਣੇ ਲਈ ਵੇਖਿਆ ਪਹਿਲਾਂ ਤਾਂ।
ਵਾਹ, ਠੀਕ ਹੈ।
ਉਦਾਂ ਹੀ ਫੀਲਿੰਗ ਚੱਕਣੀ ਜਿੱਦਾਂ ਮੱਝ ਚੱਕੀ ਆ।
ਚਲਿਏ ਫਿਰ ਤਾਜ ਹੋਟਲ ਚ ਅੱਜ ਰੋਟੀ ਖਾਈਏ। ਪੈਸੇ ਹੈਗੇ ਨੇ। ਵਾਹ।
ਉਹ ਵੀ ਗ੍ਰੀਨ ਦੇ ਪਰ ਆਈ ਮੈਂ ਚੱਲ ਕੇ ਬੈਠੇ ਬੈਠੇ ਆਈ ਆ।
ਜ਼ੂਮ ਕਿੱਦਾਂ ਐ ਜੇ ਕਰਕੇ ਨਾ, ਉਹ ਅੱਗੇ ਤੱਕ ਕਿਤੇ ਨਹੀਂ ਜਾਣ ਦਿੰਦੇ।
ਜਿਹਦੇ ਪੈਰ ਨੇ ਚਿੱਟੇ ਨਹੀਂ ਹੈਗੇ, ਜਿਹਨੇ ਬੋਲੇ ਦੇ ਚਿੱਟੇ ਆ।
ਸ਼ੀਟ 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 ਸ਼ੀਟ।
ਨਾੜਾਂ ਵੀ ਦਿਖਣ ਡਈਆਂ ਉਹਦੀਆਂ।
ਚਲੋ ਵੀ ਮਿੱਤਰ, ਲੋ ਵੀ ਮਿੱਤਰੋ, ਇੱਧਰ ਦੀ ਆਪਾਂ ਘੁੰਮ ਕੇ ਤਾਜ ਹੋਟਲ ਤੋਂ ਇਸ ਸਾਈਡ ਤੋਂ, ਇਸ ਸਾਈਡ ਤੋਂ, ਇਸ ਸਾਈਡ ਤੋਂ, ਇਸ ਸਾਈਡ ਤੋਂ ਆ ਗਏ ਆਪਾਂ ਇੱਧਰ।
ਉਹ ਪ੍ਰਿੰਟਰ ਲਾਈ ਬੈਠਾ, ਪ੍ਰਿੰਟਰ ਲਾਈ ਬੈਠਾ ਅਗਲਾ।
ਕੱਢੀ ਜਾਂਦਾ ਨਾਲ, ਕੱਢੀ ਜਾਂਦਾ ਨਾਲ ਉਹਨਾਂ। ਇੱਧਰ ਹੈਗਾ ਗੇਟ ਆਫ ਇੰਡੀਆ ਤੇ ਪਰਲੇ ਬੰਨੇ ਹੈਗਾ ਸਮੁੰਦਰ। ਇੱਧਰੋਂ ਮਤਲਬ ਕਿੱਦਾਂ ਉਹ ਆ ਗਏ, ਪਾਕਿਸਤਾਨੋਂ ਆਏ?
ਯਾਰ ਆ ਜਿੱਦਾਂ ਸ਼ਿਪਾਂ ਚੱਲਦੀਆਂ ਪਈਆਂ ਨਾ, ਸ਼ਿਪਾਂ ਇਹ ਤਾਂ ਹੁਣ ਬੰਦ ਕੀਤਾ ਨਾ ਪਾਣੀ ਦੇ ਕਰਕੇ, ਵੀ ਪਾਣੀ ਬਹੁਤ ਜ਼ਿਆਦਾ ਹੋਇਆ ਸੀਗਾ, ਉਹਦੇ ਕਰਕੇ ਬੰਦ ਕੀਤਾ ਹੁਣ ਇਹਨਾਂ ਨੇ।
ਹੂੰ। ਅੱਛਾ।
ਕੀ ਉਹਦਾ ਨਾਂ ਸੀ ਯਾਰ, ਮੈਨੂੰ ਨਾਂ ਭੁੱਲ ਗਿਆ ਉਹਦਾ।
ਨਹੀਂ ਤੇ ਉਹ ਪਾਕਿਸਤਾਨੋਂ ਆਏ ਨੇ?
ਪਾਕਿਸਤਾਨ ਤੋਂ ਆਏ।
ਅੱਛਾ, ਇੱਧਰ ਪਾਕਿਸਤਾਨ ਲੱਗ ਜਾਂਦਾ ਨਾ?
ਲੱਗ ਜਾਂਦਾ ਨਾ ਬਾਰਡਰੋਂ ਬਾਰਡਰ ਹੀ, ਭੈਣ ਚੋ ਘੁਮਾ ਕੇ ਜਿੱਧਰ ਮਰਜ਼ੀ ਲੈ ਆਓ ਸ਼ਿਪਾਂ।
ਅੱਛਾ।
ਸਮੁੰਦਰ ਤਾਂ ਸਮੁੰਦਰ ਹੀ ਆ।
ਆਹੋ।
ਉਹਨਾਂ ਲਿਆਏ, ਲਿਆ ਕੇ ਜਿੱਦੇ ਕਿਸ਼ਤੀਆਂ ਖੜੀਆਂ ਕੀਤੀਆਂ ਤੇ ਇੱਥੋਂ ਸਿੱਧੀ ਆ ਗੇਟ ਤੋਂ ਛਾਲ ਮਾਰੀ ਸਿੱਧੇ ਅੰਦਰ।
ਅੱਛਾ। ਹਾਂ।
ਹਾਈ ਜੈਕ ਕੀਤਾ ਸੀ, ਹਾਈ ਜੈਕ।
ਆਈ ਇੱਕ।
ਕੀ ਇਹਦਾ ਨਾਂ ਆ, ਕੀ ਇਹਦਾ ਨਾਂ ਆ?
ਤਾਜ ਹੋਟਲ।
ਨਹੀਂ ਨਹੀਂ, ਇਹਦਾ ਕੀ ਨਾਮ ਆ?
ਬੰਬਾ। ਇਹਦਾ ਕੀ ਨਾਂ? ਕਿਹਦਾ ਕੀ ਨਾਂ, ਛੇਤੀ ਦੱਸੋ।
ਸਮੁੰਦਰ ਦੀਆਂ ਛੱਲਾਂ, ਸਮੁੰਦਰ ਦੀਆਂ ਛੱਲਾਂ।
फिर ये पानी कर देगा।
<laughs> हम पानी में रहते हैं वहाँ। हमारी क्रेन चल रही है पानी में। ਪਾਣੀ ਦੀਆਂ ਛੱਲਾਂ ਤੂੰ ਹੋਵੇਂ। ਕਿੰਨਾ ਕੁ ਪਾਣੀ ਮਜ਼ਾ ਕਰਦਾ।
ਖਿੱਚ ਦਿੰਦੇ ਆ। ਖਿੱਚ ਦਿੰਦੇ ਆ, ਕਹਿੰਦੇ ਦੂਰ ਖੜੇ ਖਿੱਚ।
ਲੋ ਵੀ ਮਿੱਤਰੋ, ਆਪਾਂ ਕਰ ਚੱਲੇ ਆਂ ਅਲਵਿਦਾ। ਕਿਹੜਾ ਹੋਟਲ ਹੈ? ਤਾਜ ਹੋਟਲ। ਤੇ ਇਹਨੂੰ ਵੀ ਕਰ ਚੱਲੇ ਆਂ।
ਯਾਰ, ਹਮਲਾ ਕਿਹਨੇ ਕੀਤਾ ਸੀ?
यहाँ किसने किया था?
कसाब ने किया था ना।
हैं?
कसाब, कसाब।
कसाब।
पानी में से ऐसे निकल
इसमें ही किया था, पुराने वाले में। ये नया ताज है, वो पुराना वाला है।
पुराना वाला कहाँ पे?
वही तो है पीछे।
पीछे, अच्छा। ये नया है? ओके।
कसाब, कसाब नहीं है तो।
वही था अजमल कसाब।
अजमल। मर्सिडीज, BMW ਹੈ। ਚਲੋ ਵੀ ਮਿੱਤਰੋ, ਆਪਾਂ ਚੱਲਦੇ ਆਂ ਵਾਪਸ ਕਿ ਹੋਰ ਕਿਤੇ ਘੁੰਮਣਾ?
ਟ੍ਰੇਨਾਂ ਧੱਕੇ ਖਾਣੇ ਆ।
ਟ੍ਰੇਨਾਂ 'ਚ ਖਾਂਦੇ ਆ ਧੱਕੇ। ਧੱਕੇ, ਧੱਕੇ ਮਾ ਧੱਕੇ ਹੁੰਦੇ ਆ। ਮਿਲਦੇ ਆ ਤੁਹਾਨੂੰ ਯਾਰ। Yes, okay, bye, tata. ਸਮੁੰਦਰ ਦਾ ਇੱਧਰ ਤੇ ਨਾਲ ਹੀ ਘਰ ਜਾਣੀ ਵੇ। ਮਿੱਤਰੋ, ਗੱਡੀ ਆਪਣੀ ਹੋ ਗਈ ਰੈਡੀ ਤੇ ਆਪਾਂ ਗੱਡੀ ਲੈਣ ਲੱਗੇ ਹੁਣ ਮਹਿੰਦਰਾ, ਮਹਿੰਦਰਾ ਵਾਲਿਆਂ ਤੋਂ। ਸਰਵਿਸ ਹੋ ਗਈ ਓਕੇ ਰਿਪੋਰਟ। ਗੱਡੀ ਲੈ ਲਈ ਆਪਾਂ, ਫਿਰ ਚੱਲਦੇ ਹਾਂ। ਆਟੋ ਵਾਲੇ ਨੂੰ ਪੈਸੇ ਕਰਨ ਦੇ। ਉਹ ਯਸ, ਉੱਪਰ ਆਟੋ।